ਸਤਿ ਸ਼੍ਰੀ ਅਕਾਲ ਭਾਜੀ, ਹੁਣ ਤੁਹਾਨੂੰ ਖਵਾਉਣ ਲੱਗਾ ਤੜਕੇ ਵਾਲਾ ਪਾਸਤਾ ਕੁਲਚਾ। ਨਾ ਤੁਸੀਂ ਕਦੀ ਕਿਤੇ ਖਾਧਾ ਹੋਏਗਾ ਤੇ ਨਾ ਤੁਹਾਨੂੰ ਕਿਤੇ ਮਿਲਣਾ। ਮਿਲਣਾ ਤੇ ਸ਼ਿਵ ਕਿਰਪਾ ਵਾਲਿਆਂ ਕੋਲ ਹੀ ਮਿਲਣਾ। ਜੀ ਭਾਜੀ, ਜ਼ਰੂਰ ਜੀ। ਸਭ ਤੋਂ ਪਹਿਲੇ ਆ ਗਏ ਭਾਜੀ ਦੇਸੀ ਘਿਓ। ਕੋਈ ਵੀ ਚੀਜ਼ ਬਣਦੀ ਹੈ ਤੜਕੇ ਵਾਲੀ, ਦੇਸੀ ਘਿਓ ਦੀ ਬਣਦੀ ਭਾਜੀ।
ਦੇਸੀ ਘਿਓ ਤੇ ਅੱਜ ਕੱਲ੍ਹ ਪਾਉਂਦਾ ਨਹੀਂ ਕੋਈ ਵੀ।
ਨਹੀਂ ਭਾਜੀ, ਪਾਈ ਦਾ। ਚੀਜ਼ ਖਵਾਣੀ ਹੈ ਤੇ ਵਧੀਆ ਖਵਾਓ ਕਸਟਮਰਾਂ ਨੂੰ ਕਿ ਜਿਹੜਾ ਖਾ ਕੇ ਵੀ ਦੁਬਾਰਾ ਆਵੇ। ਜਿਹੜਾ ਦੁਬਾਰਾ ਨਾ ਆਵੇ ਤਾਂ ਫਿਰ ਉਹ ਸਮਝ ਲਓ ਸਵਾਦ ਨਹੀਂ ਮਿਲੇਗਾ।
ਇਹ ਕੀ ਕੀ ਪਾਇਆ ਬਾਈ?
ਪਿਆਜ਼ ਆ ਗਏ, ਸਵੀਟ ਕੋਰਨ ਆ ਗਏ, ਸ਼ਿਮਲਾ ਮਿਰਚ ਆ ਤੇ ਗਾਜਰਾਂ, ਥੋੜ੍ਹੀ ਜਿਹੀ ਹਰੀ ਮਿਰਚ।
ਬਾਈ, ਇੰਨਾ ਕੁਛ ਕੋਈ ਨਹੀਂ ਪਾਉਂਦਾ ਅੰਮ੍ਰਿਤਸਰ।
ਇਹ ਆ ਗਿਆ ਪਨੀਰ। ਭਾਜੀ, ਹੈਲਦੀ ਬਣਾਉਣਾ ਤੇ ਹੈਲਦੀ ਖਵਾਉਣਾ ਤੇ ਹੈਲਦੀ ਬਣਾਉਣਾ। ਜੇ ਚੰਗਾ ਖਵਾਵਾਂਗੇ ਤੇ ਕਸਟਮਰ ਨਾਲ ਕੰਮ ਤੁਰਿਆ ਰਹਿੰਦਾ, ਜੇ ਕੰਮ ਤੁਰਿਆ ਰਹਿੰਦਾ ਤੇ ਰੋਟੀ ਪਾਣੀ ਮਿਲਦਾ ਰਹਿੰਦਾ। ਇਹ ਭਾਜੀ ਹੈਗਾ ਖਮੀਰ ਵਾਲਾ ਕੁਲਚਾ ਅੰਮ੍ਰਿਤਸਰ ਦਾ।
ਖਮੀਰ ਵਾਲਾ?
ਖਮੀਰ ਵਾਲਾ।
ਖਾਸ ਕੀ ਹੈ ਭਾਜੀ ਕੁਲਚੇ?
ਕੁਲਚੇ 'ਚ ਭਾਜੀ ਖਾਸ ਹੈਗੇ, ਅੰਮ੍ਰਿਤਸਰ ਦਾ ਪਾਣੀ ਇਹੋ ਜਿਹਾ ਹੈਗਾ ਕਿ ਜਿਹੜਾ ਹੈਗਾ ਨਾ, ਵੇਖੋ, ਇਹਨੂੰ ਕੋਈ ਬੋ ਵਾਲਾ ਕੁਲਚਾ ਵੀ ਕਹਿੰਦੇ। ਇਹ ਜਾਲੀ ਵਾਲਾ ਕੁਲਚਾ ਕਿਤੇ ਨਹੀਂ ਮਿਲਣਾ। ਇਹ ਜਿਹੜਾ ਇੰਨਾ ਸੌਫਟ ਹੈਗਾ, ਇਹ ਅੰਮ੍ਰਿਤਸਰ 'ਚ ਹੀ ਮਿਲਣਾ। ਅੱਛਾ। ਤੇ ਕੋਈ ਇਹਨਾਂ ਨੂੰ ਆਂਦੇ ਆ ਤੇ ਸਮੈਲ ਵਾਲਾ ਕੁਲਚਾ ਵੀ ਕਹਿੰਦੇ, ਕਿਉਂਕਿ ਹਲਕੀ ਹਲਕੀ ਸਮੈਲ ਆਂਦੀ, ਖਮੀਰ ਹੁੰਦਾ ਨਾ, ਖਮੀਰ ਦੀ ਹਲਕੀ ਹਲਕੀ ਸਮੈਲ ਆਂਦੀ। ਤੇ ਇੱਕ ਇਹ ਲਾਈਟ ਵੇਟ ਹੁੰਦਾ ਤੇ ਬਿਲਕੁਲ ਹਲਕਾ ਹੁੰਦਾ ਭਾਜੀ। ਜਿੰਨੀ ਕਿ ਗਰਮੀ ਪੈ ਰਹੀ ਹੈ ਤੇ ਲੋਕ ਜ਼ਿਆਦਾ ਫਰਾਈਡ ਚੀਜ਼ਾਂ ਨਹੀਂ ਖਾਂਦੇ ਤੇ ਕੁਲਚੇ ਨੂੰ ਜ਼ਿਆਦਾ ਖਾਂਦੇ ਆ ਕਿ ਹਾਂ ਵੀ ਇੱਕ ਕੋਈ ਖਾ ਕੇ ਜਾਂਦਾ ਨਿਊਟਰੀ ਕੁਲਚਾ, ਜਿਹਨੇ ਹਲਕਾ ਖਾਣਾ ਹੁੰਦਾ ਤੇ ਉਹ ਨਿਊਟਰੀ ਕੁਲਚਾ ਖਾ ਲੈਂਦਾ, ਜਿਹਨੇ ਹੈਵੀ ਖਾਣਾ ਹੁੰਦਾ। ਹੁਣ ਜਿਹੜਾ ਮੈਂ ਪਾਸਤਾ ਕੁਲਚਾ ਖਵਾਉਣ ਲੱਗਾ, ਇਹ ਜਿਹਨੇ ਦੇ ਇੱਕ ਵਾਰੀ ਸਵੇਰੇ ਨਾਸ਼ਤੇ ਦੇ ਵਿੱਚ ਖਾ ਲੈਣਾ ਨਾ ਜਿਹਨੇ, ਉਹਨੂੰ ਸਾਰਾ ਦਿਨ ਭਾਜੀ ਭੁੱਖ ਨਹੀਂ ਲੱਗਣੀ, ਉਹਨੇ ਫਿਰ ਰਾਤੀ ਜਾ ਕੇ ਹੀ ਰੋਟੀ ਖਾਣੀ ਹੈ। ਹੈਵੀ ਹੁੰਦਾ ਨਾ।
ਬਾਈ, ਸੋਚਿਆ ਕਿਵੇਂ?
ਭਾਜੀ, ਇੱਦਾਂ ਹੀ ਜਿਵੇਂ ਹੁਣ ਪਹਿਲੇ ਮੇਰੇ ਤੜਕੇ ਵਾਲੇ ਚਾਵਲ ਬੜੇ ਫੇਮਸ ਹੋਏ ਸੀ ਤੇ ਕਸਟਮਰ ਆਂਦੇ ਆ, ਕਹਿੰਦੇ, "ਭਾਜੀ, ਕੋਈ ਨਵੀਂ ਚੀਜ਼ ਖਵਾਓ।" ਫਿਰ ਇੱਦਾਂ ਇੱਦਾਂ ਅਸੀਂ ਭਿੱਜਾ ਕੁਲਚਾ ਬਣਾਉਣਾ ਸ਼ੁਰੂ ਕਰਤਾ। ਭਿੱਜੇ ਕੁਲਚੇ ਨੂੰ ਇੱਦਾਂ ਹੀ ਫਰਾਈ, ਸਬਜ਼ੀਆਂ ਫਰਾਈ ਕਰਕੇ ਵਿੱਚ ਛੋਲੇ ਫਰਾਈ।
ਪਾਸਤਾ ਪਾਤਾ ਜੀ।
ਹਾਂਜੀ, ਪਾਸਤਾ ਆ ਗਿਆ।
ਬਾਈ, ਕਿਤੇ ਨਹੀਂ ਮਿਲ ਸਕਦਾ?
ਨਹੀਂ ਭਾਜੀ, ਕਿਤੇ ਨਹੀਂ ਮਿਲੇਗਾ। ਹੁਣ ਭਾਵੇਂ ਮਿਲ ਜੇ, ਕਿਉਂਕਿ ਹੁਣ
ਕੰਸੈਪਟ ਚੋਰੀ ਹੋ ਗਿਆ ਤੁਹਾਡਾ।
ਕੰਸੈਪਟ ਭਾਜੀ ਚੋਰੀ ਹੋ ਹੀ ਜਾਂਦਾ। ਇਹ ਥੋੜ੍ਹਾ ਜਿਹਾ ਆ ਗਿਆ ਧਨੀਆ ਹਰਾ।
ਪਰ ਭਾਈ, ਸਵਾਦ ਕਹਿੰਦੇ ਇੱਥੋਂ ਦਾ ਹੀ ਆ।
ਭਾਜੀ, ਸਵਾਦ ਜਿਹੜਾ ਹੈਗਾ, ਉਹ ਮਿਹਨਤ ਕਰਨੀ ਪੈਣੀ ਹੈ ਤੇ ਚੰਗੇ ਤਰੀਕੇ ਬਣਾ ਕੇ ਦੇਣਾ ਪੈਣਾ। ਇਹਦੇ ਵਿੱਚ ਕੋਈ ਸੀਕਰੇਟ ਮਸਾਲਾ ਨਹੀਂ ਹੈਗਾ। ਹਲਦੀ ਆ ਗਈ ਤੇ ਲੂਣ ਆ ਗਈ ਤੇ ਗਰਮ ਮਸਾਲਾ ਹੈਗਾ ਜੀ। ਜਿਹੜਾ ਜਾਦੂ ਹੁੰਦਾ ਨਾ, ਉਹ ਹੱਥਾਂ ਦਾ ਹੁੰਦਾ ਭਾਜੀ। ਇੱਕ ਦਿਲੋਂ ਚੀਜ਼ ਬਣਾਈ, ਦਿਲੋਂ ਖਵਾਉਣਾ ਤੇ ਦਿਲੋਂ ਬਣਾਉਣਾ।
ਦਿਲ ਤੋਂ ਬਣਾਉਂਦੇ ਤੁਸੀਂ।
ਦਿਲ ਤੋਂ ਬਣਾਵਾਂਗੇ ਤੇ ਕਾਮਯਾਬ ਹੋਵਾਂਗੇ। ਕਾਮਯਾਬ ਹੋਏ ਆ, ਦਿਲੋਂ ਹੀ ਕੰਮ ਕਾਮਯਾਬ ਹੁੰਦਾ ਹੈ।
ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ, ਜਿਹਦਾ ਘਰ ਹੀ ਇਹ ਕਰੀਮ ਆ ਗਈ ਭਾਜੀ ਅਮੂਲ ਦੀ।
ਇਹ ਕੀ ਪਾ ਰਹੇ ਹੋ? ਬਾਈ ਜੀ, ਇੰਨਾ ਕੁਛ ਪਾਈ ਜਾਂਦੇ ਹੋ?
ਹਾਂਜੀ ਭਾਜੀ। ਭਾਜੀ, 100 ਰੁਪਿਆ ਵੀ ਤਾਂ ਲੈਣਾ ਗਾਹਕ ਕੋਲੋਂ।
ਆਹ ਸਾਰਾ ਕੁਝ ਕਿੰਨੇ ਚ?
ਇਹ 100 ਰੁਪਏ 'ਚ ਹੈਗਾ ਭਾਜੀ।
ਇੰਨਾ ਕੁਛ ਪਾ ਕੇ 100 ਰੁਪਏ ਚ?
ਹਾਂਜੀ।
ਭਾਈ, ਚਟਨੀ ਜਿਹੜੀ ਆਪਣੀ ਬਣਾਈ ਹੁੰਦੀ ਜਿਹੜੀ ਪਾਈ ਜੇ?
ਇਹ ਚਟਨੀ ਨਹੀਂ ਹੈਗੀ ਭਾਜੀ, ਥੋੜੀ ਗ੍ਰੇਵੀ ਪਾਈ ਆ ਕਿ ਜਿਹੜਾ ਤਵੇ ਦੇ ਥੱਲੇ ਸਮਾਨ ਜਿਹੜਾ ਬਣਦਾ ਪਿਆ ਤਵੇ ਦੇ ਥੱਲੇ ਨਾ ਲੱਗੇ।
ਅੱਛਾ।
ਇਹ ਵੇਖੋ।
ਓਕੇ।
ਇਹ ਵੇਖੋ, ਕਿਉਂਕਿ ਭਾਜੀ ਤੁਹਾਨੂੰ ਇੱਕ ਗੱਲ ਦੱਸਦਾ ਪਿਆ ਸੀ ਕਿ ਹਾਂ ਵੀ ਇਹ ਸਾਡਾ ਇਹ ਕੰਮ ਹੈਗਾ, ਇਹ ਕੰਮ ਤੋਂ ਹੀ ਸਾਡਾ ਘਰ ਚੱਲਦਾ ਪਿਆ, ਇਹ ਸਾਡੀ ਇਹੀ ਬਰਕਤ ਹੈਗੀ ਆ। ਤੇ ਇਹੀ ਚੰਗਾ ਗਾਹਕਾਂ ਨੂੰ ਖਵਾਵਾਂਗੇ ਤੇ ਸਾਡੇ ਕੋਲ ਦੁਬਾਰਾ ਗਾਹਕ ਆਉਣਗੇ ਤੇ ਤਾਂ ਹੀ ਘਰ ਚੱਲਣਾ।
ਭਾਜੀ, ਵੇਖਣ ਨੂੰ ਬੜਾ ਵਧੀਆ ਲੱਗ ਰਿਹਾ ਜੀ।
ਹਾਂਜੀ ਭਾਜੀ, ਇਹ ਤਿਆਰ ਹੋ ਗਿਆ ਭਾਜੀ।
ਇਹ ਤਿਆਰ ਕਰਤਾ ਭਾਜੀ ਉਹਨਾਂ ਨੇ। ਹੋ ਗਿਆ ਜੀ ਭਾਜੀ ਤਿਆਰ ਇਹ?
ਹਾਂਜੀ ਵੀਰ ਜੀ।
ਅੱਛਾ, ਇਹ ਪੂਰੀ ਪਲੇਟ ਇੱਦਾਂ ਹੀ ਪਲੇਟ ਦਓਗੇ ਜੀ?
ਜਿਹੜਾ ਵੀ ਆਏਗਾ ਉਹਨੂੰ ਇਦਾਂ ਦੀ ਹੀ ਪਲੇਟ ਮਿਲੇਗੀ, ਇੰਨਾ ਹੀ ਮਟੀਰੀਅਲ ਮਿਲੇਗਾ, ਇੰਨਾ ਹੀ ਸਵਾਦ ਮਿਲੇਗਾ।
ਤੇ ਭਾਜੀ, ਬਾਰਿਸ਼ ਕਰੀ ਜਾਂਦੇ ਹੋ ਤੁਸੀਂ ਤੇ।
ਹਾਂਜੀ, ਮੀਂਹ ਤੇ ਆਂਦਾ ਵੀ ਅੰਮ੍ਰਿਤਸਰ ਦੇ ਵਿੱਚ ਮੀਂਹ ਆਂਦਾ ਚਲੇ ਜਾਂਦਾ, ਅਸੀਂ ਬਾਰਿਸ਼ ਕਰਤੀ ਪਨੀਰ ਦੀ।
ਅੱਛਾ, ਪਨੀਰ ਦੀ ਬਾਰਿਸ਼ ਕਰਤੀ ਸੀ, ਕਿਆ ਬਾਤ।
ਹਾਂਜੀ, ਇਹ ਆ ਗਿਆ ਜੀ ਪਿਆਜ਼। ਪਿਆਜ਼ ਦੇ ਨਾਲ ਆ ਜਾਏਗੀ ਪੁਦੀਨੇ ਵਾਲੀ ਚਟਨੀ। ਪੁਦੀਨੇ ਵਾਲੀ ਚਟਨੀ ਤੋਂ ਬਾਅਦ ਆ ਜਾਏਗਾ ਥੋੜਾ ਜਿਹਾ ਚਾਟ ਮਸਾਲਾ।
ਪਰ ਭਾਜੀ, ਜਿਹੜੀ ਚਟਨੀ ਹੁੰਦੀ ਹੈ ਤੁਹਾਡੀ ਆਪਣੀ ਤਿਆਰ ਹੁੰਦੀ ਕਿ?
ਹਾਂਜੀ ਭਾਜੀ, ਆਪਣੀ ਤਿਆਰ ਹੁੰਦੀ ਹੈ। ਅਨਾਰਦਾਨਾ, ਪੁਦੀਨਾ, ਹਰਾ ਧਨੀਆ, ਇਮਲੀ, ਕਾਲੀ ਮਿਰਚ, ਥੋੜਾ ਜਿਹਾ ਅਦਰਕ, ਥੋੜਾ ਲਸਣ ਪਾ ਕੇ ਪੇਸਟ ਤਿਆਰ ਹੋ ਜਾਂਦੀ ਆ ਤੇ ਉੱਤੋਂ ਆ ਗਈ ਮਿੱਠੀ ਸੌਸ। ਇਹ ਤੁਹਾਡਾ ਤਿਆਰ ਹੋ ਗਿਆ ਭਾਜੀ ਤੜਕੇ ਵਾਲਾ ਪਾਸਤਾ ਕੁਲਚਾ।
ਸਵਾਦ ਸਿਰਫ ਇੱਥੋਂ ਹੀ ਮਿਲੇਗਾ, ਜਿਹੜਾ ਮਰਜ਼ੀ ਤਿਆਰ ਕਰ ਲਓ।
ਜਿਹੜਾ ਮਰਜ਼ੀ ਕਰ ਲੇ ਤਿਆਰ। ਜਿਹੜਾ ਇੱਕ ਜਿਹਨੇ ਡਿਸ਼ ਕੱਢੀ ਹੁੰਦੀ ਨਾ, ਉਹਨੂੰ ਪਤਾ ਹੁੰਦਾ ਕਿਹੜਾ ਮਸਾਲਾ ਪਾਣਾ ਤੇ ਕਿੱਦਾਂ ਪਾਣਾ, ਕਿੱਦਾਂ ਬਣਨਾ ਤੇ ਕਿੱਦਾਂ ਗਾਹਕਾਂ ਨੂੰ ਸਵਾਦ ਲੱਗਣਾ।
ਫਸਟ ਤੁਸੀਂ ਉਹ ਪਾਸਤਾ ਕੁਲਚਾ ਬਣਾ।
ਹਾਂਜੀ ਭਾਜੀ, ਇਹ ਤਿਆਰ ਹੋ ਗਿਆ ਤੁਹਾਡਾ ਪਾਸਤਾ ਕੁਲਚਾ।
ਬਾਈ ਜੀ,
ਇਹਨੂੰ ਖਾਣ ਵਾਸਤੇ ਆਉਣਾ ਪਏਗਾ ਹਾਲ ਗੇਟ ਨੀਅਰ ਗੁਰੂ ਰਵਿਦਾਸ ਜੀ ਦੇ ਮੰਦਿਰ ਦੇ ਕੋਲ। ਮੇਰੀ ਕਾਰਟ ਦਾ ਟਾਈਮਿੰਗ ਹੈਗੀ ਸਵੇਰੇ 9 ਵਜੇ ਤੋਂ ਸ਼ਾਮੀ 5 ਵਜੇ ਤੱਕ, ਸੰਡੇ ਨੂੰ ਛੁੱਟੀ ਹੁੰਦੀ ਹੈ ਭਾਜੀ।
ਬਾਈ ਜੀ, ਆਪਣਾ ਨੰਬਰ ਵੀ ਦੱਸ ਦਿਓ, ਕਿਸੇ ਨੂੰ ਨਾ ਪਤਾ ਲੱਗੇ, ਤੇ ਇਹਦਾ ਪ੍ਰਾਈਸ ਵੀ ਦੱਸ ਦਿਓ।
ਇਹਦਾ ਪ੍ਰਾਈਸ ਹੈਗਾ ਭਾਜੀ 100 ਰੁਪਈਆ ਤੇ ਆਪਣਾ ਨੰਬਰ ਹੈਗਾ 6239454779। ਧੰਨਵਾਦ ਜੀ ਭਾਜੀ।